ਪੰਜਾਬ ਨਾਲ ਲਗਾਤਾਰ ਵਿਤਕਰਾ ਹੋ ਰਿਹਾ ਕਿਉਂਕਿ ਨਲਾਇਕ ਸਰਕਾਰ ਪੰਜਾਬ 'ਚ ਹੈ, ਆਪਣਾ ਉੱਥੇ ਜਾ ਕੇ ਕੇਸ ਹੀ ਨਹੀਂ ਪੇਸ਼ ਕਰਦੀ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ, ਭਾਵੇਂ ਸਰਦਾਰ ਮਨਮੋਹਨ ਸਿੰਘ ਜੀ ਪ੍ਰਾਈਮ ਮਿਨਿਸਟਰ ਸੀ ਜਾਂ ਹੋਰ ਕੋਈ ਕਿਸੇ ਪਾਰਟੀ ਦਾ ਹੁੰਦਾ, ਉਹ ਆਪ ਜਾਂਦੇ ਸੀ ਪੰਜਾਬ ਦਾ ਕੇਸ ਲੈ ਕੇ, ਹਰ ਵਾਰ ਬਜਟ ਕੋਈ ਨਾ ਕੋਈ ਖੁਆ ਕੇ ਲਿਆਉਂਦੇ ਸੀ। ਜਦੋਂ ਦੇ ਆਏ ਆ, ਨਾ ਜਾਂਦੇ ਆ ਨਾ ਕਰਦੇ ਆ, ਪੰਜਾਬ ਨੂੰ ਤਬਾਹ ਕਰ। ਕਾਂਗਰਸ ਦੇ ਐਮਐਲਏ ਕੈਂਡੀਡੇਟ ਸੀ, ਉਹ ਵੀ ਜੁਆਇਨ ਕਰ ਗਏ ਆ ਤੇ ਬੁੱਟਰ ਸਾਹਿਬ ਵੀ ਜੁਆਇਨ ਕੀਤਾ ਹੈ, ਲਾਡੀ ਜੀ, ਤੇ ਉਹਨਾਂ ਨਾਲ ਜਿਹੜਾ ਅੱਜ ਨਵਾਂ ਚੁੱਲ੍ਹਾ ਦਲ ਬਣਿਆ, ਉਹਦਾ ਸਾਰੀ ਟੀਮ ਨਿਹਾਲ ਸਿੰਘ ਵਾਲਾ ਦੀ ਅੱਜ ਸਣੇ ਜਿਹੜਾ ਕੋਈ ਉਹਨਾਂ ਕੋਈ ਜਿੱਤੇ ਆ ਇਲੈਕਸ਼ਨ ਲੜੇ, ਸਾਰੇ ਅਕਾਲੀ ਦਲ ਸ਼ਾਮਲ ਹੋਏ।
ਅੱਜ ਬਾਈ ਬਾਈ ਬਜਟ ਅੱਜ ਹੋਇਆ ਜੀ, ਬਜਟ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ ਨਾਲ ਲਗਾਤਾਰ ਵਿਤਕਰਾ ਹੋ ਰਿਹਾ ਕਿਉਂਕਿ ਨਲਾਇਕ ਸਰਕਾਰ ਪੰਜਾਬ 'ਚ ਹੈ, ਆਪਣਾ ਉੱਥੇ ਜਾ ਕੇ ਕੇਸ ਹੀ ਨਹੀਂ ਪੇਸ਼ ਕਰਦੀ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ, ਭਾਵੇਂ ਸਰਦਾਰ ਮਨਮੋਹਨ ਸਿੰਘ ਜੀ ਪ੍ਰਾਈਮ ਮਿਨਿਸਟਰ ਸੀ ਜਾਂ ਹੋਰ ਕੋਈ ਕਿਸੇ ਪਾਰਟੀ ਦਾ ਹੁੰਦਾ, ਉਹ ਆਪ ਜਾਂਦੇ ਸੀ ਪੰਜਾਬ ਦਾ ਕੇਸ ਲੈ ਕੇ, ਹਰ ਵਾਰ ਬਜਟ ਕੋਈ ਨਾ ਕੋਈ ਖੁਆ ਕੇ ਲਿਆਉਂਦੇ ਸੀ। ਜਦੋਂ ਦੇ ਆਏ ਆ, ਨਾ ਜਾਂਦੇ ਆ ਨਾ ਕਰਦੇ ਆ, ਪੰਜਾਬ ਨੂੰ ਤਬਾਹ ਕਰਤਾ।